ਕੱਲ੍ਹ ਚੱਲਦੇ ਪ੍ਰੋਗਰਾਮ ਦੇ ਵਿੱਚ ਇੱਕ ਕਮੈਂਟ ਆਇਆ ਸੀ ਕਿ ਜੰਮੂ ਕਸ਼ਮੀਰ ਦੇ ਵਿੱਚ ਇੱਕ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਔਰ ਉਦੋਂ ਬਾਅਦ ਜਦੋਂ ਵੇਖਿਆ ਕਿ ਜਿਹੜੀਆਂ ਪੋਸਟਾਂ, ਜਿਹੜੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ, ਉਹਨਾਂ ਨੇ ਸੱਚੀ ਮੁੱਚੀ ਰੂਹ ਨੂੰ ਝੰਜੋੜਤਾ। ਲੋਕ ਆਪਦੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚੋਂ ਮਸਾਂ ਸਮਾਂ ਕੱਢ ਕੇ ਕਿਤੇ ਘੁੰਮਣ ਜਾਂਦੇ ਨੇ, ਆਪਣੇ ਆਪ ਵਾਸਤੇ ਟਾਈਮ ਕੱਢਦੇ ਨੇ, ਪਰਿਵਾਰ ਵਾਸਤੇ ਕੱਢਦੇ ਨੇ, ਪਰ ਕਈ ਵਾਰੀ ਪਤਾ ਨਹੀਂ ਹੁੰਦਾ, ਕਹਿੰਦੇ ਹੁੰਦੇ ਨਾ ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ, ਉਹ ਗੱਲਾਂ ਹੁੰਦੀਆਂ ਨੇ। ਪਰ ਉੱਥੇ ਜੋ ਹੋਇਆ ਮਿੰਟੂ ਜੀ, ਸੱਚਮੁੱਚ ਉਹ ਮਨੁੱਖਤਾ ਦੀ ਰੂਹ ਦੇ ਉੱਪਰ ਇਹੋ ਜਿਹਾ ਦਾਗ ਹੈ, ਇਹੋ ਜਿਹਾ ਕਹਿ ਲਓ ਕਿ ਜ਼ਖਮ ਹੈ ਜਿਹੜਾ ਕਦੇ ਨਹੀਂ ਭਰਨਾ।
ਦੇਖੋ, ਜਿਹੜਾ ਟੂਰਿਸਟ ਹੁੰਦਾ ਹੈ, ਟੂਰਿਸਟ ਆਪਾਂ ਕਿਸ ਨੂੰ ਕਹਿੰਦੇ ਆ ਕਿ ਜਿਹੜਾ ਕਿਤੇ ਘੁੰਮਣ ਜਾਂਦਾ ਹੈ।
ਜੀ।
ਪਹਿਲੀ ਗੱਲ ਆ ਕਿ ਬਹੁਤ ਸ਼ਿੱਦਤ ਦੇ ਨਾਲ ਜਿਹੜੇ ਲੋਕ ਕਮਾਈ ਕਰਦੇ ਆ, ਉਹ ਇੱਕ ਟਾਈਮ ਕੱਢਦੇ।
ਜੀ।
ਜਿਵੇਂ ਹੁਣ ਸਾਡੇ ਪਰਿਵਾਰ ਨੂੰ ਬੜਾ ਇੱਕ ਗਿਲਾ ਹੁੰਦਾ ਹੈ ਸਾਡੇ ਵਰਗੇ ਬੰਦਿਆਂ ਤੇ ਕਿ ਤੁਸੀਂ ਟਾਈਮ ਨਹੀਂ ਦਿੰਦੇ।
ਜੀ, ਬਿਲਕੁਲ।
ਤੇ ਇੱਕ ਚਲੋ ਆਪਾਂ ਸਮਾਂ ਨਿਸ਼ਚਿਤ ਕੀਤਾ ਹੁੰਦਾ ਹੈ, ਜਗ੍ਹਾ ਨਿਸ਼ਚਿਤ ਕੀਤੀ ਹੁੰਦੀ ਹੈ ਕਿ ਜਾਵਾਂਗੇ।
ਜੀ।
ਹੁਣ ਜਿਹੜਾ ਟੂਰਿਸਟ ਆ, ਸੈਲਾਨੀ ਆ, ਘੁੰਮੱਕੜ ਹੈ, ਘੁੰਮਣ ਆਇਆ, ਉਸ ਜਗ੍ਹਾ ਦੇ ਜੋ ਕਹਿ ਲਓ ਕਿ ਸਿਆਸੀ, ਧਾਰਮਿਕ ਜਾਂ ਸਮਾਜਿਕ ਕੋਈ ਵੀ ਹਾਲਾਤ ਹੈ, ਉਹਦਾ ਉਹਦੇ ਨਾਲ ਕੋਈ ਲੱਲਾ ਖੱਖਾ ਨਹੀਂ ਹੁੰਦਾ।
ਨਹੀਂ ਹੁੰਦਾ, ਬਿਲਕੁਲ।
ਉਹ ਇੱਕ ਇਨੋਸੈਂਟ ਹੈ। ਉਹ ਉੱਥੇ
ਉਹ ਤੇ ਉਹਦੀ ਖੂਬਸੂਰਤੀ ਬਸ ਦੇਖਦਾ ਉਹਦੀ ਜਾਂ ਉੱਥੋਂ ਦੀ ਸ਼ਾਂਤੀ।
ਜੀ, ਉਹ ਉੱਥੇ ਆਪਣੀਆਂ ਝੰਜਟਾਂ, ਫਿਕਰ ਜਾਂ ਕਹਿ ਲਓ ਕਿ ਜੋ ਕਬੀਲਦਾਰੀਆਂ, ਉਹਨਾਂ ਤੋਂ ਥੋੜਾ ਸਮਾਂ ਨਿਜਾਤ ਪਾਉਣ ਆਇਆ। ਉਹਦਾ ਕੋਈ ਕੰਸਰਨ ਨਹੀਂ ਹੈ ਤੁਹਾਡੇ ਉੱਥੋਂ ਦੇ ਜੋ ਵੀ ਹਾਲਾਤ ਨੇ ਉਹਦੇ ਨਾਲ।
ਜੀ ਜੀ, ਬਿਲਕੁਲ।
ਯਾਨੀ ਇਨੋਸੈਂਟ ਮਾਰੇ ਨੇ ਔਰ ਚੁਣ ਚੁਣ ਕੇ ਮਾਰੇ ਨੇ।
ਬਿਲਕੁਲ।
ਹਿੰਦੂ ਭਾਈਚਾਰੇ ਦੇ ਲੋਕਾਂ ਦਾ ਨਾਮ ਪੁੱਛਿਆ ਗਿਆ, ਇੱਥੋਂ ਤੱਕ ਕਿ ਸੁੰਨਤ ਦੇਖੀ ਗਈ ਲੀੜੇ ਲੁਹਾ ਕੇ, ਇੱਥੋਂ ਤੱਕ ਕਿ ਆਇਤ ਪੜ੍ਹਨ ਵਾਸਤੇ ਕਹੀ, ਮਤਲਬ ਕਿ ਇਹ ਸਾਰਾ ਕੁਝ ਇੱਕ ਸਿਰਫ ਇਸ ਕਰਕੇ ਕਿ ਇੰਡੀਅਨ ਗਵਰਨਮੈਂਟ ਦੇ ਨਾਲ ਰੌਲਾ ਹੈ ਨਾ, ਇੰਡੀਅਨ ਗਵਰਨਮੈਂਟ ਦੇ ਨਾਲ ਰੌਲਾ ਹੈ ਤੇ ਉੱਥੇ ਫੌਜ ਹੈਗੀ ਹੈ, ਕਰ ਲਓ ਮੁਕਾਬਲਾ ਉਹਨਾਂ ਨਾਲ ਜੇ ਇੰਨਾ ਹੀ ਚਿੱਤ ਵੱਜਦਾ।
ਕਿਹਾ ਗਿਆ, ਬਿਲਕੁਲ। ਜੀ ਜੀ।
ਇਨੋਸੈਂਟ ਬੰਦੇ ਜਿਹੜੇ ਕਿ ਕਸ਼ਮੀਰ ਦੀ ਇਕਨੋਮੀ 'ਚ ਜਾ ਕੇ ਕੰਟਰੀਬਿਊਟ ਕਰ ਰਹੇ ਨੇ, ਸਰ ਉਹਨਾਂ ਦੇ ਕੋਲ ਹੈ ਕੀ ਆ ਕਸ਼ਮੀਰੀਆਂ ਦੇ ਕੋਲ?
ਜੀ।
ਸਿਵਾਏ ਦੁੱਖ ਦਰਦਾਂ ਤੋਂ ਹੈ ਕੀ? ਇੱਕ ਟੂਰਿਜ਼ਮ ਹੈ।
ਬਿਲਕੁਲ।
ਤੇ ਉੱਥੋਂ ਦੇ ਜਿਹੜੇ ਲੋਕ ਨੇ ਉਹ ਤੇ ਇਸ ਹਮਲੇ ਤੋਂ ਬਾਅਦ ਪਰੇਸ਼ਾਨ ਹੋ ਗਏ ਕਿ ਮਸਾਂ ਤਾਂ ਸਾਡੀ ਇਕਨੋਮੀ ਥੋੜੀ ਖੁੱਲਣ ਲੱਗੀ ਸੀਗੀ, ਸਾਡੇ ਨਾਲ ਆ ਕੀ ਕੀਤਾ ਤੁਸੀਂ?
ਬਿਲਕੁਲ। ਉਹ ਸਿਰਫ ਇਹਨਾਂ ਨਾਲ ਨਹੀਂ, ਉਹਨਾਂ ਨਾਲ ਵੀ ਕਹਿ ਲਓ ਕਿ ਬਹੁਤ ਵੱਡੀ ਜ਼ਿਆਦਤੀ ਹੈ।
ਕਿਉਂਕਿ ਜ਼ਿਆਦਤੀ ਹੈ ਨਾ ਕਿ ਉਹਨਾਂ ਦੀ ਰੋਜੀ ਰੋਟੀ ਤੇ ਲੱਤ ਵੱਜੀ ਹੈ ਸਰ।
ਜੀ।
ਹੁਣ ਦੂਜੇ ਪਾਸੇ ਜੇ ਆਪਾਂ ਦੇਖੀਏ, ਜੋ ਵੀ ਇਹ ਦਰਿੰਦੇ ਆ, ਇਹਨਾਂ ਦੀ ਜਿੰਨੀ ਨਿੰਦਿਆ ਨਖੇਧੀ ਕਰੋ ਬਈ ਲਾਹਨਤ ਪਾਓ ਘੱਟ ਆ।
ਜੀ।
ਹੁਣ ਦੂਜੇ ਪਾਸੇ ਕੁਝ ਹਾਲਾਤ ਨੇ, ਜਦੋਂ ਛੱਤੀ ਸਿੰਘਪੁਰਾ ਦੇ ਵਿੱਚ ਸਭ ਕੁਝ ਹੋਇਆ, ਉਹ ਇੱਕ ਇਤਿਹਾਸ ਦੇ ਵਿੱਚ ਰੱਤਾ ਪੰਨਾ ਦਰਜ ਆ, ਸਿੱਖਾਂ ਨੂੰ ਮਾਰਿਆ ਗਿਆ ਸੀਗਾ।
ਜੀ।
ਉਸ ਵੇਲੇ ਵੀ ਅਮਰੀਕਨ ਰਾਸ਼ਟਰਪਤੀ ਇੱਥੇ ਵਿਜ਼ਿਟ ਤੇ ਸੀਗੇ।
ਇਤਫਾਕਨ ਤੁਸੀਂ ਦੇਖੋ ਕਿ ਹੁਣ ਵੀ ਉਪ ਰਾਸ਼ਟਰਪਤੀ ਅਮਰੀਕਾ ਦੇ ਵਿਜ਼ਿਟ ਤੇ ਨੇ।
ਵਿਜ਼ਿਟ ਤੇ ਨੇ, ਬਿਲਕੁਲ।
ਫਿਰ ਦੂਜੀ ਗੱਲ ਇਹ ਆ ਕਿ ਜਦੋਂ ਵੀ ਕਸ਼ਮੀਰ ਦੀ ਗੱਲ ਹੁੰਦੀ ਆ, ਸਾਡੇ ਇੱਥੇ ਦੇ 56 ਇੰਚ ਸੀਨੇ ਵਾਲੇ ਇਹ ਗੱਲ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਥੋੜੀਆਂ ਤੁੰਨ ਕੇ ਰੱਖ ਦਿਆਂਗੇ, ਰਗੜ ਕੇ ਰੱਖ ਦਿਆਂਗੇ।
ਹੂੰ।
ਬਿਲਕੁਲ ਮੈਂ ਇਸ ਗੱਲ ਦਾ ਕ੍ਰੈਡਿਟ ਦਿੰਦਾ ਕਿ ਹਮਲੇ ਘਟੇ ਆ, ਠੀਕ ਹੈ ਜੀ, ਹਾਲਾਤ ਥੋੜੇ ਕਹਿ ਲਓ ਕਿ ਸਾਜ਼ਗਾਰ ਹੋਏ ਆ, ਪਰ ਜੇ ਉਹ ਤੁਹਾਨੂੰ ਕ੍ਰੈਡਿਟ ਦਿੰਦੇ ਆ ਤਾਂ ਸਰ ਇੱਥੇ ਜਵਾਬਦੇਹੀ ਵੀ ਤੁਹਾਡੀ ਬਣਦੀ ਹੈ ਕਿ ਜੇ ਤੁਸੀਂ 19 ਹਮਲੇ ਬਚਾਏ ਆ, 20ਵਾਂ ਕਿਉਂ ਹੋ ਗਿਆ?
ਜੀ। ਹੂੰ। ਸੁਖਾਵੇਂ ਸੀ, ਬਿਲਕੁਲ। ਹੂੰ। ਕਿਉਂ ਹੋ ਗਿਆ, ਬਿਲਕੁਲ ਜੀ।
ਉਹ ਡੋਵਾਲ ਤੇ ਵੀ ਸਵਾਲ ਆ, ਅਮਿਤ ਸ਼ਾਹ ਜੀ ਤੇ ਵੀ ਸਵਾਲ ਆ, ਮੋਦੀ ਜੀ ਤੇ ਵੀ ਸਵਾਲ ਆ ਕਿ ਭਾਈ ਕਿੱਥੇ ਫੇਲਿਅਰ ਹੋਈ ਆ?
ਹੂੰ।
ਮਿਲਟਰੀ ਦੀ ਇੰਟੈਲੀਜੈਂਸ ਪੱਧਰ ਤੇ, ਲੋਕਲ ਪੁਲਿਸ ਦੀ ਇੰਟੈਲੀਜੈਂਸ ਪੱਧਰ ਤੇ, ਜਾਂ ਇੰਟਰਨੈਸ਼ਨਲੀ ਜੋ ਕੋਆਰਡੀਨੇਸ਼ਨ ਹੁੰਦਾ ਹੈ ਇੰਟੈਲੀਜੈਂਸ ਏਜੰਸੀਆਂ ਦਾ, ਇਹ ਕਿੱਥੇ ਫੇਲਿਅਰ ਹੋਈ ਹੈ ਤੁਹਾਡੀ?
ਜੀ। ਹੂੰ। ਜੀ। ਬਿਲਕੁਲ, ਕਿਤੇ ਨਾ ਕਿਤੇ ਤਾਂ ਲੈਕ ਹੋਇਆ ਹੀ ਹੈ ਉਸੇ ਕਰਕੇ।
ਚੂਕ ਕਿੱਥੇ ਹੋਈ ਹੈ ਸਰ? ਲੈਕ ਪੁਲਵਾਮਾ ਤੋਂ ਬਾਅਦ ਇਹ ਵੱਡਾ ਅਟੈਕ ਆ।
ਜੀ।
ਲਓ ਮੈਂ ਤੁਹਾਨੂੰ ਅੱਜ ਇੱਕ ਵਿਚਲੀ ਗੱਲ ਦੱਸਦਾ ਪੁਲਵਾਮਾ ਹਮਲੇ ਬਾਰੇ, ਕਿਤੇ ਤੁਸੀਂ ਇਹ ਗੱਲ ਸੁਣੀ ਨਹੀਂ ਹੋਏਗੀ।
ਹੂੰ।
ਸਰ ਇਹ ਚੀਜ਼ਾਂ ਨੱਪੀਆਂ ਜਾਂਦੀਆਂ ਬਹੁਤ, ਮਤਲਬ ਕਿ ਕਹਿ ਲਓ ਕਿ ਇੱਕ ਅਹਿਮ ਜਾਣਕਾਰੀ ਹੈ ਕਿ ਦਰਅਸਲ ਜਿਹੜਾ ਪੁਲਵਾਮਾ ਦਾ ਅਟੈਕ ਹੋਇਆ ਸੀ RDX, Bharat ਦੀ ਇੰਟੈਲੀਜੈਂਸ ਸਰਵਿਸ ਸੁੰਨ ਸੀ ਕਿ ਇੰਨਾ RDX ਕਿੱਧਰ ਦੀ ਲੰਘਿਆ, ਪਰ ਬਾਅਦ
ਹੂੰ। ਜੀ। ਹੂੰ।
ਦੇ ਵਿੱਚ ਜੋ ਲਿੰਕ ਸਥਾਪਿਤ ਹੋਇਆ ਸੀਗਾ ਸਭ ਪੰਜਾਬ ਨਾਲ ਹੋਇਆ ਸੀਗਾ।
ਹੂੰ। ਹੋ।
ਪਿੰਡ ਵੀ ਦੱਸ ਦੇਣਾ, ਧਨੋਆ ਖੁਰਦ, ਧਨੋਆ ਕਲਾਂ, ਮਾਝੇ ਵਾਲਿਆਂ ਨੂੰ ਪਤਾ ਹੈ
ਜੀ। ਐਡੀ ਵੱਡੀ ਮਤਲਬ ਕਹਿ ਲਓ ਕਿ ਚਾਲ ਖੇਡੀ ਗਈ ਜਾਂ ਐਡਾ ਵੱਡਾ ਸਾਜ਼ਿਸ਼ ਹੋ ਗਈ ਤੇ ਪਤਾ ਤੱਕ ਨਹੀਂ ਲੱਗਿਆ।
ਸਰ। ਇਸ ਪਾਸਿਓਂ RDX, ਕਿਉਂਕਿ ਇੰਟੈਲੀਜੈਂਸ ਦਾ ਧਿਆਨ ਤੇ ਉਧਰ ਹੁੰਦਾ ਨਾ, ਇਧਰੋਂ ਨਿਕਲਿਆ, ਉਹ ਵੀ ਇੱਕ ਬਹੁਤ ਵੱਡੀ ਕਹਾਣੀ, ਕਿਤੇ ਉਹ ਵੀ ਤੁਹਾਨੂੰ ਖੁਲਾਸਾ ਕਰਕੇ ਦੱਸ ਦੇਵਾਂਗਾ।
ਹੂੰ। ਜੀ।
ਤਾਂ ਮਤਲਬ ਕਿ ਇੱਧਰ ਦੀ RDX Punjab ਦੇ ਥਰੂ ਨਿਕਲਿਆ। ਉਹ ਦੋ ਬੰਦੇ ਅੱਜ ਤੱਕ ਵੀ, ਟਾਡਾ ਜਿਹੜੀ ਆ ਕਈ ਸਾਲਾਂ ਬਾਅਦ ਲੱਗੀ ਸੀ ਦੋ ਬੰਦਿਆਂ ਤੇ, ਉਹ BSF ਦਾ ਇੱਕ VRS ਲੈ ਚੁੱਕਾ ਸੀ, ਇੱਕ ਪੰਜਾਬੀ ਸੀ।
ਹੂੰ। ਜੀ। ਹੂੰ।
ਲਓ ਤੁਹਾਨੂੰ ਅੱਜ ਮੈਂ ਇੱਕ ਬਹੁਤ ਨਵੇਕਲੀ ਜਾਣਕਾਰੀ ਦਿੰਦਾ।
ਵੱਡੀ ਜਾਣਕਾਰੀ ਹੈ, ਬਿਲਕੁਲ। ਹੂੰ।
ਤਾਂ ਉਹ RDX ਇੱਧਰ ਦੀ ਗਿਆ ਸੀਗਾ ਜੀ, ਹਾਲਾਂਕਿ ਕੌਨਫੀਡੈਂਸ਼ੀਅਲ ਰੱਖ ਲਿਆ ਗਿਆ, ਸਭ ਕੁਝ ਹੋ ਗਿਆ, ਬਹੁਤ ਦੇੜੇ ਉਹ ਬੰਦੇ ਦੋ, ਪਰ ਕੌਨਫੀਡੈਂਸ਼ੀਅਲ ਮਤਲਬ ਕਿ ਇਸ ਤਰ੍ਹਾਂ ਦੀ ਲੈਕ ਤੇ ਜਿਹੜੀ ਲੈਕ ਆਫ ਇੰਟੈਲੀਜੈਂਸ ਤਾਂ ਹੈ ਨਾ, ਕਿ ਉਹ ਧਿਆਨ ਉਧਰ ਇੱਧਰ ਦੀ, ਮਤਲਬ ਕਿ ਕੋਈ ਵੀ ਬੰਦਾ ਜਾਂ ਕੋਲ ਕਹਿ ਲਓ ਕਿ ਕੋਈ ਸੁਰੱਖਿਆ ਦਸਤਿਆਂ ਦੇ ਵਿੱਚ ਲੁਕਿਆ ਬੰਦਾ, ਉਹਨਾਂ ਨੇ ਮਿਲੀ ਭਗਤ ਕਰਕੇ ਇੱਧਰ ਦੀ RDX ਟਪਾਤੀ ਜੀ ਏਜੰਸੀਆਂ ਨੇ।
ਜੀ। ਹੂੰ। ਜੀ। ਹੂੰ ਹੂੰ, ਬਿਲਕੁਲ। ਜੀ। ਹੂੰ। ਜੀ।
ਤੋ ਇਸ ਕਰਕੇ ਬਈ ਜੇ ਤੁਹਾਨੂੰ ਕ੍ਰੈਡਿਟ ਦਿੱਤਾ ਜਾਂਦਾ ਕਿਸੇ ਚੀਜ਼ ਦਾ, ਤਾਂ ਫਿਰ ਤੁਹਾਨੂੰ ਜਵਾਬ ਵੀ ਦੇਣਾ ਪਊਗਾ ਇਸ ਦੇਸ਼ ਨੂੰ।
ਬਿਲਕੁਲ, ਇਹੋ ਜਿਹੀ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ।
ਬਿਲਕੁਲ ਬਿਲਕੁਲ, ਕਿ ਤੁਸੀਂ ਸਾਰੇ ਫੈਸਲੇ ਲੈ ਰਹੇ ਹੋ, ਤੁਸੀਂ ਕ੍ਰੈਡਿਟ ਲੈ ਰਹੇ ਹੋ, ਤਾਂ ਇਹ ਕਿਸ ਪੱਧਰ ਤੇ ਜਾ ਕੇ ਫੇਲੀਅਰ ਹੋਈ ਹੈ ਉਹ ਤੁਸੀਂ ਤੈਅ ਕਰੋ, ਠੀਕ ਹੈ ਨਾ ਜੀ।
ਹੂੰ। ਜੀ। ਬਿਲਕੁਲ ਜੀ। ਹੂੰ।
ਜਿਵੇਂ ਮੈਂ ਪੁਲਵਾਮਾ ਬਾਰੇ ਤੁਹਾਨੂੰ ਦੱਸਿਆ ਕਿ ਇੱਕ ਦਿਨ ਉਹ ਫਿਰ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ, ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ।
ਜੀ। ਬਿਲਕੁਲ।
ਤਾਂ ਖੈਰ ਇਹ ਆ ਕਿ ਜੋ ਇਸ ਹਮਲੇ 'ਚ ਮਾਰੇ ਗਏ ਨੇ, ਅਸੀਂ ਉਹਨਾਂ ਦੇ ਨਾਲ ਹਮਦਰਦੀ ਹੀ ਰੱਖ ਸਕਦੇ ਹਾਂ।
ਜੀ।
ਪੂਰਾ ਦੇਸ਼ ਸੁੰਨ ਹੈ।
ਬਿਲਕੁਲ।
ਜਿਸ ਤਰ੍ਹਾਂ ਇੱਕ ਲਾਲ ਚੂੜਾ ਪਾਈ ਇੱਕ ਕੁੜੀ 3 ਦਿਨ ਪਹਿਲਾਂ ਜਿਹੜੀ ਵਿਆਹੀ ਆ, ਉਹ ਸਰ੍ਹਾਣੇ ਬੈਠੀ ਆਪਣੇ ਸੁਹਾਗ ਦੇ ਮ੍ਰਿਤਕ ਹੈ ਜਿਹੜਾ, ਸਰ ਫੋਟੋ ਕਾਲਜਾ ਪਾੜਦੀ ਆ।
ਹੂੰ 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 ਜੀ, ਸੱਚੀ।
ਧਰਮ ਨਾ ਦੇਖੋ, ਮਜ਼ਹਬ ਨਾ ਦੇਖੋ, ਕੋਈ ਸਟੇਟ ਨਾ ਦੇਖੋ, ਸਰ ਉਹ ਕਾਲਜਾ ਫਟਦਾ।
ਬਿਲਕੁਲ ਬਿਲਕੁਲ
ਉੱਥੇ ਆਪਦੀ ਧੀ ਭੈਣ ਨੂੰ ਰੱਖ ਕੇ ਦੇਖੋ, ਟੈਂਟਾਂ ਚੋਂ ਕੱਢ ਕੱਢ ਕੇ ਬੰਦੇ ਮਾਰੇ ਗਏ ਨੇ।
ਬਿਲਕੁਲ ਮਿੰਟੂ ਜੀ, ਹਰ ਬੰਦੇ ਨੇ ਅਫਸੋਸ ਜਤਾਇਆ ਉਸ ਚੀਜ਼ ਤੇ, ਹਰ ਹਰ ਇਨਸਾਨ ਨੇ।
ਕਿਸੇ ਦਾ ਸ਼ੌਹਰ ਮਾਰ ਕੇ ਬੀਵੀ ਨੂੰ ਇਹ ਕਹਿਣਾ ਕਿ ਜਾ ਕੇ ਮੋਦੀ ਨੂੰ ਦੱਸ ਦੇ।
ਹੂੰ
ਜੀਆਂ ਦੇ ਵਿੱਚੋਂ ਕੱਢਿਆ ਇੱਕ ਨੂੰ, ਬਜ਼ੁਰਗ ਨੂੰ, ਵੱਡੇ ਨੂੰ, ਕਿ ਚੌਧਰੀ ਬਾਹਰ ਆ ਜਾ।
ਜੀ, ਹੂੰ
ਸਰ ਸਾਹਮਣੇ ਗੋਲੀਆਂ ਮਾਰ ਦੇਣੀਆਂ ਔਰਤਾਂ ਦੇ, ਬੱਚਿਆਂ ਦੇ।
ਬਿਲਕੁਲ। ਹੂੰ ਬਹੁਤ ਬਹੁਤ ਸੱਚਮੁੱਚ।
ਸਰ ਬਹੁਤ ਜ਼ਿਆਦਾ ਹਿਰਦੇ ਵੇਦਕ ਘਟਨਾ, ਜਿੰਨੀ ਵੀ ਨਿੰਦਿਆ ਕੀਤੀ ਜਾਵੇ। ਸੋ ਪਰ ਇਹਦੇ 'ਚ ਆ ਕਿ ਨਰਿੰਦਰ ਮੋਦੀ ਜੀ ਦੱਸਣ, ਅਮਿਤ ਸ਼ਾਹ ਜੀ ਦੱਸਣ ਕਿ ਕਿੱਥੇ ਕਿਸ ਪੱਧਰ ਤੇ ਜਾ ਕੇ ਇਹ ਫੇਲਿਅਰ ਹੋਈ ਹੈ ਜੀ।
ਹੂੰ ਜੀ, ਬਿਲਕੁਲ ਬਿਲਕੁਲ ਮਿੰਟੂ ਜੀ, ਮੈਂ ਕਮੈਂਟ ਪੜ੍ਹ ਲਵਾਂ ਦੋਸਤਾਂ ਦਾ। ਲਲਿਤ ਜੀ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਜਨਰਲ ਦਾ ਹਿੰਦੂਆਂ ਬਾਰੇ ਬਿਆਨ ਆਉਣਾ, ਇਸ ਹਮਲੇ ਤੋਂ ਪਹਿਲਾਂ ਕਹਿੰਦੇ ਮੋਦੀ ਦਾ ਦੌਰਾ ਰੱਦ ਨਹੀਂ ਹੋਇਆ, ਉਹ ਪਹਿਲਾਂ ਗਏ ਸੀ ਉੱਥੋਂ ਇੱਕ ਦਿਨ ਵਾਸਤੇ।
ਸਾਊਦੀ ਚੋਂ ਆਏ ਨੇ ਜੀ, ਦੌਰਾ ਰੱਦ ਬਾਅਦ ਚ ਹੋਇਆ ਸਰ।
ਜੀ ਜੀ। ਹੂੰ ਹੂੰ
ਉਹਨਾਂ ਦੇ ਜਿਹੜੇ ਪਾਕ ਫੌਜ ਦੇ ਮੁਖੀ ਆ, ਉਹ ਇੱਕ ਸਟੇਟਮੈਂਟ ਉਹਨਾਂ ਨੇ ਦਿੱਤੀ ਸੀ ਟੂ ਨੇਸ਼ਨ ਥਿਊਰੀ ਤੇ ਕਿ ਹਿੰਦੂ ਤੇ ਮੁਸਲਮਾਨ ਕਦੇ ਇਕੱਠੇ ਨਹੀਂ ਰਹਿ ਸਕਦੇ।
ਹੂੰ
ਠੀਕ ਹੈ, ਇੱਕ ਉਹ ਵੱਡੀ ਸਟੇਟਮੈਂਟ ਸੀਗੀ।
ਜੀ।
ਉਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਦੀਆਂ ਕੁਝ ਜਿਹੜੀਆਂ ਅੱਤਵਾਦੀ ਜਥੇਬੰਦੀਆਂ ਸੀਗੀਆਂ ਪਾਬੰਦੀਸ਼ੁਦਾ, ਉਹ ਤਰਲੋ ਮੱਛੀ ਹੋ ਰਹੀਆਂ ਸੀਗੀਆਂ।
ਹੂੰ ਜੀ।
ਤੇ ਉਧਰੋਂ ਅਮਰੀਕਾ ਦੇ ਉਪ ਰਾਸ਼ਟਰਪਤੀ ਦਾ ਵਿਜ਼ਿਟ, ਬਲੋਚਿਸਤਾਨ ਦੇ ਵਿੱਚ ਜੋ ਹੋ ਰਿਹਾ ਹੈ ਪਾਕਿਸਤਾਨ ਆਰਮੀ ਦੇ ਨਾਲ, ਉਹ ਕੁੱਟ ਰਹੇ ਇਹਨਾਂ ਨੂੰ, ਉਹਦਾ ਵੀ ਠੀਕਰਾ ਜਿਹੜਾ ਉਹ ਇੰਡੀਆ ਤੇ ਭੰਨਿਆ ਜਾ ਰਿਹਾ ਸੀਗਾ।
ਹੂੰ ਹੂੰ ਜੀ। ਹੂੰ ਹੂੰ ਜੀ
ਜੋ ਮਿਲੀਟੈਂਸੀ ਨਾਲ ਜੁੜੇ ਆਊਟਫਿਟ ਹੈ, ਉਹ ਵੱਡੇ ਕਿਸੇ ਐਕਸ਼ਨ ਦੀ ਤਿਆਰੀ 'ਚ ਸੀਗੇ।
ਜੀ।
ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਨੇ ਬਹੁਤ ਵੱਡੇ ਬੰਦਿਆਂ ਦੀ, ਜੇ ਤੁਸੀਂ ਦੇਖੋਗੇ, ਬੇਸ਼ੱਕ ਉਹ ਕਿਲਿੰਗ ਜਿਹੜੀ ਹੈ ਉਹ ਕਦੇ ਮੰਨੀ ਨਹੀਂ, ਪਰ ਪਾਕਿਸਤਾਨ ਮੰਨਦਾ ਕਿ ਉਹਨਾਂ ਦੇ ਘਰ 'ਚ ਵੜ ਕੇ ਜਿਹੜੇ ਵੱਡੇ ਵੱਡੇ ਮਿਲੀਟੈਂਸੀ ਨਾਲ ਜੁੜੇ ਐਕਸ਼ਨਾਂ ਦੇ ਜ਼ਿੰਮੇਵਾਰ ਸੀ, ਉਹਨਾਂ ਨੂੰ ਮਾਰਿਆ ਗਿਆ।
ਹੂੰ ਜੀ ਜੀ।
ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਜੇ ਤੁਸੀਂ ਜੋੜੋਗੇ ਤਾਂ। ਆਪਾਂ ਉਧਰ ਨਾ ਜਾਈਏ, ਸਿਰਫ ਇਹ ਦੇਖੀਏ ਕਿ ਜੋ ਜਾਨੀ ਨੁਕਸਾਨ ਹੋ ਗਿਆ ਸਭ, ਉਹ ਬਹੁਤ ਜ਼ਿਆਦਾ ਭਿਆਨਕ ਹੈ ਜੀ, ਭਿਆਨਕ ਹੈ।
ਜੀ ਜੀ ਜੀ। ਬਿਲਕੁਲ, ਬਹੁਤ ਮੰਦਭਾਗਾ ਬਿਲਕੁਲ ਜੀ। ਮਿੰਟੂ ਜੀ, ਇੱਕ ਅੱਧਾ ਕਮੈਂਟ ਮੈਂ ਹੋਰ ਪੜ੍ਹਦਾ, ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਬੱਲੀ ਸਾਹਿਬ ਕਹਿ ਰਹੇ ਨੇ ਕਿ ਬੜੀ ਹੈਰਾਨੀਜਨਕ ਗੱਲ ਹੈ ਕਿ ਲੋਕ ਕਹਿੰਦੇ ਸਰਕਾਰ ਨੂੰ ਹੁਣ ਸਵਾਲ ਨਹੀਂ ਕਰਦੇ, ਪਹਿਲਾਂ ਮੰਤਰੀਆਂ ਦੇ ਅਸਤੀਫੇ ਮੰਗੇ ਜਾਂਦੇ ਸੀ, ਉਹ ਗੱਲਾਂ ਹੁਣ ਨਹੀਂ ਹੁੰਦੀਆਂ।
ਹੋਣਾ ਚਾਹੀਦਾ ਜੀ। ਮੈਂ ਕਹਿ ਰਿਹਾ ਕਿ ਜੇ ਅਸੀਂ ਕ੍ਰੈਡਿਟ ਦਿੰਦੇ ਹਾਂ ਕਿ ਹਮਲੇ ਘਟੇ, ਚਲੋ ਠੀਕ ਹੈ, ਜੰਮੂ ਰੀਜਨ 'ਚ ਥੋੜੇ ਹਮਲੇ ਵੱਧ ਗਏ ਸੀਗੇ, ਚਲੋ ਕੰਟਰੋਲ ਹੋਇਆ, ਅਸੀਂ ਉਹ ਕ੍ਰੈਡਿਟ ਦਿੰਦੇ ਹਾਂ, ਤਾਂ ਫਿਰ ਤੁਹਾਨੂੰ ਜਵਾਬ ਵੀ ਤਾਂ ਦੇਣਾ ਪਊਗਾ ਨਾ।
ਜੀ। ਹੂੰ ਹੂੰ ਜੀ,
ਦੋਏ ਚੀਜ਼ਾਂ ਨਾਲ ਨਾਲ ਨਹੀਂ ਚੱਲਦੀਆਂ ਕਿ ਕ੍ਰੈਡਿਟ ਵੀ ਲਵੋ ਤੁਸੀਂ ਤੇ ਜ਼ਿੰਮੇਵਾਰੀ ਵੀ ਨਾ ਲਵੋ, ਐਸਾ ਨਹੀਂ ਹੋ ਸਕਦਾ ਜੀ।
ਬਿਲਕੁਲ। ਹੂੰ ਹੂੰ ਜੀ, ਸੱਚਮੁੱਚ ਸੱਚਮੁੱਚ। ਖੈਰ ਮਿੰਟੂ ਜੀ, ਬਹੁਤ ਅਫਸੋਸ ਹੈ ਜਿਹੜੇ ਵੀ ਚਲੇ ਗਏ ਨੇ ਸੰਸਾਰ ਤੋਂ, ਉਹਨਾਂ ਦੀ ਆਤਮਾ ਨੂੰ ਕੁਦਰਤ ਸ਼ਾਂਤੀ ਦੇਵੇ।